ਹਾਲ ਹੀ ਦੇ ਵਿੱਚ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ ਵੀ ਕਹਿੰਦੇ ਕਿ ਮੋਦੀ ਨਾਲ ਮਿਲੇ ਨੇ ਪਰ ਕਿਸਾਨਾਂ ਬਾਰੇ ਗੱਲ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਦੇਖੋ, ਦਿਲਜੀਤ ਨੂੰ ਗਾਲਾਂ ਕੱਢੋ, ਦਿਲਜੀਤ ਨੂੰ ਜਿੰਨਾ ਟਰੋਲ ਕਰਨਾ ਕਰੋ ਕਿ ਹਾਂ ਭਾਈ ਉਹਨੇ ਮੋਦੀ ਨਾਲ ਗੱਲ ਨਹੀਂ ਕੀਤੀ ਕਿਸਾਨਾਂ ਦੀ। ਦਿਲਜੀਤ ਨੂੰ ਲਾਹਨਤਾਂ ਵੀ ਪਾਓ ਕਿ ਉੱਥੇ ਜਾ ਕੇ ਪੰਜਾਬ ਦੀ ਅਨਐਮਪਲੋਇਮੈਂਟ ਦੀ ਨਹੀਂ ਗੱਲ ਕਰਕੇ ਆਇਆ।
हम पढ़ते थे, मतलब ये लिखा हुआ सब जगह और खुद कि मेरा भारत महान।
ਇਹ ਕੋਈ ਨਹੀਂ ਦੇਖ ਰਿਹਾ ਕਿ ਦਿਲਜੀਤ ਸਿੱਖਾਂ ਦੀ ਪੱਗ ਨੂੰ ਕਿੱਥੇ ਤੱਕ ਲੈ ਗਿਆ।
ਈਵਨ ਕਿ ਉਹਨਾਂ ਦੇ ਕੱਪੜਿਆਂ 'ਚ ਵੀ ਬੋਲਿਆ, ਕਹਿੰਦੇ ਕਾਲੇ ਕੱਪੜੇ ਪਾ ਕੇ ਗਏ ਨੇ ਉੱਥੇ, ਸ਼ਾਇਦ ਕਹਿੰਦੇ ਵੀ ਗਲਤ ਵੇ 'ਚ ਲੈ ਕੇ ਜਾ ਰਹੇ ਨੇ ਉੱਥੇ ਵੀ।
ਤੇ ਜੇ ਕੱਲ੍ਹ ਨੂੰ ਕੁੜਤਾ ਪਜਾਮਾ ਪਾ ਜਾਂਦੇ ਤਾਂ ਲੋਕਾਂ ਨੇ ਕਹਿਣਾ ਸੀ ਇਹਦਾ ਜਮਾਂ ਹੀ ਦਿਲਜੀਤ ਪੇਂਡੂ ਪੁਣੇ ਤੇ ਆ ਗਿਆ, ਇਹਨੂੰ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਪਤਾ ਨਹੀਂ ਹੈਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਵੇਂ ਮਿਲੀਦਾ।
ਉਹ ਤਾਂ ਕਹਿੰਦੇ ਵੀ ਸਿਰਫ ਆਪਣੇ ਫਾਇਦੇ ਲਈ ਗਏ ਨੇ, ਹਨਾ, ਵੀ ਆਪਣੇ ਵਾਸਤੇ ਵੀ ਕਿਆ ਪਤਾ ਵੀ ਉਹਨਾਂ ਨੂੰ ਮਿਲਣ ਤੋਂ ਬਾਅਦ ਸ਼ਾਇਦ ਮੈਂ ਹੋਰ ਜ਼ਿਆਦਾ।
ਸਾਡਾ ਪੰਜਾਬ 'ਚੋਂ ਕੋਈ ਹੋਰ ਆਰਟਿਸਟ ਹਾਲੇ ਤੱਕ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਿਆ? ਇਹ ਸਾਡੇ ਲੋਕਾਂ ਦੀ ਵੀ ਬੇਵਕੂਫੀ ਹੈ, ਸਾਡੇ ਲੋਕਾਂ ਨੂੰ ਡਾਈਜੈਸਟ ਨਹੀਂ ਕਰਨਾ ਆਉਂਦਾ, ਉਹ ਚੀਜ਼ ਹਜ਼ਮ ਨਹੀਂ ਹੋ ਰਹੀ ਕਿ ਕਿਉਂ diljit dosanjh ਉਸ ਥਾਂ ਤੇ ਪਹੁੰਚ ਗਏ। 15 ਸਾਲ ਉਹਨਾਂ ਦਾ ਇੱਕ ਗਾਣੇ ਦਾ ਪ੍ਰੋਮੋ ਆਇਆ, ਖਾੜਕੂ ਗਾਣਾ ਆਇਆ, ਦੋਵਾਂ ਗਾਣੇ ਕਰਕੇ ਉਹਨਾਂ ਨੇ ਮਾਫੀ ਮੰਗੀ। 15 ਸਾਲ ਕਰਕੇ ਤਾਂ ਉਹਨਾਂ ਨੇ ਆਪਣੀ ਫੈਮਿਲੀ ਨੂੰ ਕਿੰਨੇ ਹੀ ਸਾਲ social media ਤੋਂ ਦੂਰ ਰੱਖਿਆ। ਪਰ ਦਿਲਜੀਤ ਨੇ ਨਾ ਯੰਗ ਏਜ 'ਚੋਂ ਸਿੱਖ ਲਿਆ ਕਿ ਭਾਈ ਫੈਮਿਲੀਜ਼ ਨੂੰ ਟਾਰਗੇਟ ਕੀਤਾ ਜਾਂਦਾ। ਚੰਗਾ ਕਰੋਗੇ ਤਾਂ ਦਿਲਜੀਤ ਦੀ ਤਾਰੀਫ ਹੋਣੀ ਹੈ, ਮਾੜਾ ਕਰੋਗੇ ਤਾਂ ਦਿਲਜੀਤ ਦੀ ਫੈਮਿਲੀ ਨੂੰ ਟਾਰਗੇਟ ਕਰਨਗੇ ਲੋਕ।
ਆਪਣਾ ਨਾਮ ਲਿਖ ਕੇ ਪੂਰਾ ਲਿਖੋ ਕਿ ਮੈਂ ਇਸ ਗਾਣੇ ਤੋਂ ਸੌਰੀ ਫੀਲ ਕਰਦਾ ਤੇ ਇਹਨੂੰ ਬੰਦ ਕੀਤਾ ਜਾਏ। ਮੇਰੇ ਵੱਲੋਂ ਮੈਂ ਹੋਰ ਧੀਆਂ ਦੀ ਰੱਖਿਆ ਵਾਸਤੇ ਜਿਹੜਾ ਖਾੜਕੂ ਕੰਮ ਕਰਦੇ ਨੇ ਉਹੀ ਗਾਵਾਂਗਾ।
ਐਕਟਿੰਗ ਨੂੰ ਲੈ ਕੇ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਹੈ, ਜਿਹੜੀ ਉਹਨਾਂ ਦੀ ਚਮਕੀਲਾ ਮੂਵੀ ਸੀ।
ਜਿਸ ਐਕਟਰ ਦੀ ਤਾਰੀਫ ਬਾਲੀਵੁੱਡ ਦਾ ਸ਼ਹਿਨਸ਼ਾਹ ਅਮਿਤਾਭ ਬੱਚਨ ਕਰ ਰਿਹਾ, ਸ਼ਾਹਰੁਖ ਖਾਨ ਸਾਹਿਬ ਕਰ ਰਹੇ ਨੇ, ਕਹਿੰਦੇ ਦਿਲਜੀਤ ਬਹੁਤ ਸੋਹਣਾ ਐਕਟਰ ਹੈ।
ਈਵਨ ਕਿ
ਗੁਰਦੁਆਰੇ ਤੋਂ ਸਿੱਖ ਕੇ, ਕੀਰਤਨ ਸਿੱਖ ਕੇ ਉਹ ਕੋਚੇਲਾ ਦੀ ਸਟੇਜ ਤੇ ਗਏ ਨੇ। ਯੂਕੇ ਦਾ ਵੈਂਬਲੀ ਸਟੇਡੀਅਮ ਉਹਨਾਂ ਨੇ ਪੂਰਾ ਫਿਲ ਕੀਤਾ, ਲਾਸ ਏਂਜਲਸ ਦਾ ਸਟੇਡੀਅਮ ਜੇਕਰ ਪੂਰਾ ਫਿਲ ਕੀਤਾ, ਤਾਂ I don't think Diljit ਦੀ ਕਾਬਲੀਅਤ ਤੇ ਉਹਨਾਂ ਦੀ ਆਰਟ ਤੇ ਕਿਸੇ ਨੂੰ ਸਵਾਲ ਉਠਾਉਣੇ ਚਾਹੀਦੇ ਨੇ।
The biggest Punjabi artist on the planet, Diljit Dosanjh.
ਇਸ ਵਕਤ ਹਰ ਤਰਫ ਇੱਕੋ ਹੀ ਨਾਂ ਛਾਇਆ, ਚਾਹੇ ਪੰਜਾਬ ਦੇ ਵਿੱਚ ਹੋਵੇ ਚਾਹੇ ਫਿਰ ਕੋਚਿਲਾ ਦੇ ਵਿੱਚ ਹੋਵੇ, ਇੱਕੋ ਹੀ ਨਾਂ ਹੈ। ਜੀ ਹਾਂ, ਤੁਸੀਂ ਸ਼ਾਇਦ ਗੈਸ ਕਰ ਲਿਆ ਹੋਵੇਗਾ, diljit dosanjh। ਹਰ ਤਰਫ ਇੱਕੋ ਹੀ ਨਾਂ ਹੈ, ਦਿਲਜੀਤ, ਦਿਲਜੀਤ, ਦਿਲਜੀਤ। ਤਾਂ ਅੱਜ ਬਸ ਇਹਨਾਂ ਬਾਰੇ ਹੀ ਗੱਲ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਨੇ ਰਿਸ਼ਭ ਚਾਵਲਾ ਤੇ ਅਸੀਂ ਉਹਨਾਂ ਦੇ ਉੱਤੇ ਗੱਲਬਾਤ ਕਰਦੇ ਹਾਂ। ਚਲੋ ਇੱਕ ਵਾਰੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਪੂਨਮ ਜੀ।
ਸਰ ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ ਸਰ। ਸਰ ਆਪਾਂ ਦਿਲਜੀਤ ਬਾਰੇ ਗੱਲ ਕਰਾਂਗੇ, ਜਿਵੇਂ ਕਿ ਹਾਲ ਹੀ ਦੇ ਵਿੱਚ ਕਾਫੀ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਹੈ ਵੀ ਕਹਿੰਦੇ ਕਿ ਮੋਦੀ ਨਾਲ ਮਿਲੇ ਨੇ ਪਰ ਕਿਸਾਨਾਂ ਬਾਰੇ ਗੱਲ ਨਹੀਂ ਕੀਤੀ। ਟਾਈਮ ਹੈਗਾ ਕਹਿੰਦੇ ਉਹਨਾਂ ਕੋਲੇ ਕਿ ਉਹਨਾਂ ਉੱਥੇ ਮੋਦੀ ਨਾਲ ਮਿਲਣ ਦਾ, ਪਰ ਇੱਥੇ ਆਉਣ ਦਾ ਕਹਿੰਦੇ ਟਾਈਮ ਹੀ ਨਹੀਂ ਹੈਗਾ। ਤਾਂ ਉਹਨਾਂ ਬਾਰੇ ਕੀ ਗੱਲ ਕਰੂੰਗੀ?
ਦੇਖੋ, ਦਿਲਜੀਤ ਨੂੰ ਗਾਲਾਂ ਕੱਢੋ, ਦਿਲਜੀਤ ਨੂੰ ਜਿੰਨਾ ਟਰੋਲ ਕਰਨਾ ਕਰੋ ਕਿ ਹਾਂ ਭਾਈ ਉਹਨੇ ਮੋਦੀ ਨਾਲ ਗੱਲ ਨਹੀਂ ਕੀਤੀ ਕਿਸਾਨਾਂ ਦੀ। ਦਿਲਜੀਤ ਨੂੰ ਲਾਹਨਤਾਂ ਵੀ ਪਾਓ ਕਿ ਉੱਥੇ ਜਾ ਕੇ ਪੰਜਾਬ ਦੀ ਅਨਐਮਪਲੋਇਮੈਂਟ ਦੀ ਨਹੀਂ ਗੱਲ ਕਰਕੇ ਆਇਆ। ਦਿਲਜੀਤ ਨੂੰ ਇਹ ਵੀ ਲਾਹਨਤਾਂ ਪਾਓ ਕਿ ਉੱਥੇ ਜਾ ਕੇ ਇਹ ਨਹੀਂ ਕਹਿ ਕੇ ਆਇਆ ਕਿ ਪੰਜਾਬ ਦੇ ਮੁੰਡੇ ਬਾਹਰ ਕਿਉਂ ਜਾ ਰਹੇ ਨੇ, ਇੱਥੇ ਉਹਨਾਂ ਕੋਲ ਕੰਮ ਕਿਉਂ ਨਹੀਂ ਹੈਗਾ। ਪਰ ਇਹ ਕੰਮ ਦਿਲਜੀਤ ਦਾ ਹੈਗਾ।
ਕਿ ਦਿਲਜੀਤ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਕਹਿ ਸਕਦਾ ਕਿ ਭਾਈ ਤੁਸੀਂ ਸਿਰਫ ਪੰਜਾਬ ਦੀ ਗੱਲ ਕਰੋ। ਇਹ ਕੋਈ ਨਹੀਂ ਦੇਖ ਰਿਹਾ ਕਿ ਦਿਲਜੀਤ ਸਿੱਖਾਂ ਦੀ ਪੱਗ ਨੂੰ ਕਿੱਥੇ ਤੱਕ ਲੈ ਗਿਆ। ਕੰਗਣਾ ਰਣੌਤ ਜਦੋਂ ਫਿਲਮ ਆਈ ਸੀ ਨਾ ਐਮਰਜੈਂਸੀ, ਉਸ ਵੇਲੇ interview ਦਿੰਦੇ ਕਹਿ ਰਹੇ ਸੀਗੇ ਕਿ ਮੈਨੂੰ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਮੌਕਾ ਨਹੀਂ ਮਿਲਦਾ, ਤੇ ਦਿਲਜੀਤ ਨੂੰ ਤਾਂ ਖੁਦ ਪ੍ਰਧਾਨ ਮੰਤਰੀ ਆਫਿਸ ਤੋਂ ਸੱਦਾ ਆਇਆ ਕਿ ਸਾਨੂੰ ਆ ਕੇ ਮਿਲੋ। ਉਹ ਕੋਈ ਨਹੀਂ ਦੇਖਦਾ ਪਿਆ, ਲੋਕੀ ਦਿਲਜੀਤ ਨੂੰ ਟਰੋਲ ਕਰਦੇ ਪਏ ਨੇ।
ਈਵਨ ਕਿ ਉਹਨਾਂ ਦੇ ਕੱਪੜਿਆਂ 'ਚ ਵੀ ਬੋਲਿਆ, ਕਹਿੰਦੇ ਕਾਲੇ ਕੱਪੜੇ ਪਾ ਕੇ ਗਏ ਨੇ ਉੱਥੇ, ਸ਼ਾਇਦ ਕਹਿੰਦੇ ਵੀ ਗਲਤ ਵੇ 'ਚ ਲੈ ਕੇ ਜਾ ਰਹੇ ਨੇ ਉੱਥੇ ਵੀ ਉਹਨਾਂ ਨੂੰ।
ਤੇ ਜੇ ਕੱਲ੍ਹ ਨੂੰ ਕੁੜਤਾ ਪਜਾਮਾ ਪਾ ਜਾਂਦੇ ਤਾਂ ਲੋਕਾਂ ਨੇ ਕਹਿਣਾ ਸੀ ਇਹ ਤਾਂ ਜਮਾਂ ਹੀ ਦਿਲਜੀਤ ਪੇਂਡੂ ਪੁਣੇ ਤੇ ਆ ਗਿਆ, ਇਹਨੂੰ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਪਤਾ ਨਹੀਂ ਹੈਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਵੇਂ ਮਿਲੀਦਾ। ਇਹ ਜਿਵੇਂ ਸਾਡੇ ਆਪਸ 'ਚ ਗੱਲ ਹੈ ਨਾ ਪੰਜਾਬੀਆਂ 'ਚ, ਇਹ ਸੰਤੁਸ਼ਟ ਨਹੀਂ ਹੋ ਸਕਦੇ। ਜਦੋਂ ਦਿਲਜੀਤ ਨੇ ਕਿਸਾਨੀ ਅੰਦੋਲਨ ਦੇ ਦੌਰਾਨ, ਪਹਿਲੇ ਕਿਸਾਨੀ ਅੰਦੋਲਨ ਦੇ ਦੌਰਾਨ ਕੰਗਣਾ ਰਣੌਤ ਨਾਲ ਉਹਨਾਂ ਦਾ ਮਾਮਲਾ ਫਸਿਆ ਸੀਗਾ, ਖੁੰਡੀਆਂ ਦੇ ਸਿੰਗ ਫਸੇ ਸੀਗੇ, ਉਦੋਂ ਦਿਲਜੀਤ ਨੇ ਹਰ ਥਾਂ ਤੇ ਆਪਣਾ ਪੱਖ ਰੱਖਿਆ ਸੀਗਾ। ਹੁਣ ਦਿਲਜੀਤ ਐਜ਼ ਅ ਐਮਬੈਸਡਰ ਗਿਆ ਹੈ ਗਲੋਬਲ ਮਿਊਜ਼ਿਕ ਦਾ, ਪੰਜਾਬੀ ਮਿਊਜ਼ਿਕ ਨੂੰ ਵਰਲਡ ਲੈਵਲ ਤੇ ਲੈ ਕੇ ਜਾਣ ਵਾਲਾ ਇਕਲੌਤਾ ਪਹਿਲਾ ਆਰਟਿਸਟ, ਉਹਨੂੰ ਪ੍ਰਧਾਨ ਮੰਤਰੀ ਮੋਦੀ ਨੇ ਬੁਲਾਇਆ ਤੇ ਸਾਡੇ ਵਾਲੇ ਕਹਿੰਦੇ ਪਏ ਨੇ ਉੱਥੇ ਜਾ ਕੇ ਸਿੱਖੀ ਦੀ ਗੱਲ ਕਿਉਂ ਨਹੀਂ ਕੀਤੀ, ਉੱਥੇ ਜਾ ਕੇ ਉਹਨੇ ਕਿਉਂ ਨਹੀਂ ਕਿਹਾ ਕਿ ਭਾਈ ਕਿਸਾਨ ਬੈਠੇ ਹੋਏ ਨੇ, ਉੱਥੇ ਜਾ ਕੇ ਕਿਉਂ ਨਹੀਂ ਕਿਹਾ ਕਿ ਪੰਜਾਬ 'ਚ ਇੰਨੇ ਸਾਲ ਤੋਂ ਕੋਈ ਕੰਪਨੀ ਨਹੀਂ ਆਈ। ਇਹ ਪੰਜਾਬ ਦੇ ਮੁੱਦੇ ਨੇ ਨਾ। ਦਿਲਜੀਤ ਇਕੱਲੇ ਦੇ ਕਹਿਣ ਨਾਲ ਮਸਲੇ ਹੱਲ ਹੋ ਜਾਣਗੇ?
ਉਹ ਤਾਂ ਕਹਿੰਦੇ ਵੀ ਸਿਰਫ ਆਪਣੇ ਫਾਇਦੇ ਲਈ ਗਏ ਨੇ, ਹਨਾ, ਵੀ ਆਪਣੇ ਵਾਸਤੇ ਵੀ ਕਿਆ ਪਤਾ ਵੀ ਉਹਨਾਂ ਨੂੰ ਮਿਲਣ ਤੋਂ ਬਾਅਦ ਸ਼ਾਇਦ ਮੈਂ ਹੋਰ ਜ਼ਿਆਦਾ ਵੀ ਕਹਿੰਦੇ ਉਹਨੂੰ ਵੀ ਹੋ ਜਾ ਫੇਮਸ, ਰਾਈਟ।
ਫੇਮਸ ਹੋ ਜਾ। ਤੇ ਫਿਰ ਹੋਣਾ ਵਧੀਆ ਗੱਲ ਹੈ ਨਾ ਕਿ ਕੌਣ ਨਹੀਂ ਚਾਹੁੰਦਾ ਫੇਮਸ ਹੋਣਾ। ਤੁਸੀਂ ਖੁਦ ਦੱਸੋ, ਦਿਲਜੀਤ ਕੋਈ ਹੋਰ ਸਾਡਾ ਪੰਜਾਬ 'ਚੋਂ ਕੋਈ ਹੋਰ ਆਰਟਿਸਟ ਹਾਲੇ ਤੱਕ ਪ੍ਰਧਾਨ ਮੰਤਰੀ ਮੋਦੀ ਨੂੰ ਮਿਲਿਆ? ਕੋਈ ਹੋਰ ਬਾਲੀਵੁੱਡ ਦਾ ਆਰਟਿਸਟ ਤਾਂ ਮਿਲਦੇ ਰਹਿੰਦੇ ਨੇ ਆਪਣੇ ਨਿੱਜੀ ਏਜੰਡੇ ਕਰਕੇ, ਪਰ ਪੰਜਾਬ ਦੇ ਕਿਸੇ ਆਰਟਿਸਟ ਨੇ ਉੱਥੇ ਬਹਿ ਕੇ ਪ੍ਰਧਾਨ ਮੰਤਰੀ ਮੋਦੀ ਨਾਲ ਚਾਹ ਦਾ ਕੱਪ ਪੀਤਾ ਹੋਵੇ, ਜਾਂ ਜਦੋਂ ਉਹਨਾਂ ਨੇ ਉੱਥੇ ਸ਼ਬਦ ਸੁਣਾਇਆ ਤਾਂ ਪ੍ਰਧਾਨ ਮੰਤਰੀ ਨੇ ਖੁਦ ਟੇਬਲ ਤੇ ਥਾਪ ਦਿੱਤੀ ਸੀ, ਵੀਡੀਓ ਸਭ ਨੇ ਦੇਖੀ ਹੈ। ਕੋਈ ਹੋਰ ਆਰਟਿਸਟ ਗਿਆ ਉੱਥੇ? ਇਹ ਸਿਰਫ ਨਾ ਲੋਕ ਚਾਹੁੰਦੇ ਨੇ ਕਿ ਅਸੀਂ ਜੇਕਰ ਕੋਈ ਬੰਦਾ ਉੱਪਰ ਚੜ੍ਹਦਾ ਪਿਆ ਕਿਸ ਤਰੀਕੇ ਨਾਲ ਉਹਨੂੰ ਟਾਰਗੇਟ ਕਰੀਏ।
ਚੱਲ
ਤੁਸੀਂ ਦਿਲਜੀਤ ਦਾ ਕਰੀਅਰ ਗ੍ਰਾਫ ਵੇਖੋ, ਉਹਨੇ ਬਹੁਤ ਇੱਦਾਂ ਦੀ ਆਪਣੇ ਲਾਈਫ 'ਚ ਚੀਜ਼ਾਂ ਸਹੀਆਂ ਵੀ ਨੇ, ਕੁਝ ਚੀਜ਼ ਸਹੀ ਸੀ, ਕੁਝ ਗਲਤ ਹੋਇਆ, ਆਪਣੇ ਪਰਿਵਾਰ ਨੂੰ ਦੂਰ ਰੱਖਿਆ, ਖੁਦ ਆਪਣੇ ਪਰਿਵਾਰ ਤੋਂ ਦੂਰ ਰਿਹਾ। ਇੱਕ 11-12 ਸਾਲ ਦਾ ਮੁੰਡਾ ਜੇਕਰ ਆਪਣੇ ਪਰਿਵਾਰ ਤੋਂ ਇੱਕੋ ਦਮ ਦੂਰ ਹੋ ਜਾਵੇ, ਉਹਦੇ ਤੇ ਕੀ ਬੀਤਦੀ ਹੋਣੀ ਹੈ। ਤੇ ਇਹ ਸਾਡੇ ਲੋਕਾਂ ਦੀ ਵੀ ਬੇਵਕੂਫੀ ਹੈ, ਸਾਡੇ ਲੋਕਾਂ ਨੂੰ ਡਾਈਜੈਸਟ ਨਹੀਂ ਕਰਨਾ ਆਉਂਦਾ, ਉਹ ਚੀਜ਼ ਹਜ਼ਮ ਨਹੀਂ ਹੋ ਰਹੀ ਕਿ ਕਿਉਂ diljit dosanjh ਉਸ ਥਾਂ ਤੇ ਪਹੁੰਚ ਗਿਆ।
ਇੱਕ ਗੱਲ ਹੋ ਰਹੀ ਹੈ ਵੀ ਪਿਛਲੇ ਸਾਲ ਬਹੁਤ ਨਾ 2020 ਦੇ ਵਿੱਚ ਵੀ ਹੋਇਆ ਸੀ ਫਾਰਮਰ ਪ੍ਰੋਟੈਸਟ, ਉਸ ਵਕਤ ਵੀ ਦਿਲਜੀਤ ਨੇ ਕਾਫੀ ਜ਼ਿਆਦਾ ਉਹਨਾਂ ਦੀ ਹੈਲਪ ਕੀਤੀ ਸੀਗੀ, ਬਟ ਉਹ ਚੀਜ਼ ਅੱਜ ਉਹ ਕਿਉਂ ਨਹੀਂ ਦੇਖ ਰਹੇ ਹੈਗੇ ਫਿਰ ਵੀ ਉਸ ਟਾਈਮ ਉਹਨਾਂ ਨੇ ਇੰਨੀ ਹੈਲਪ ਕੀਤੀ ਹੈ, ਤਾਂ ਉਹੀ ਲੋਕ ਅੱਜ ਖੜੇ ਹੋ ਕੇ ਇਹ ਚੀਜ਼ ਕਹਿ ਰਹੇ ਨੇ, ਉਹਨਾਂ ਨੂੰ ਗਲਤ ਠਹਿਰਾ ਰਹੇ ਨੇ diljit dosanjh.
ਇਹਦੇ ਵਿੱਚ ਸਾਡੇ ਲੋਕਾਂ ਦਾ ਬਹੁਤ ਵੱਡੀ ਗਲਤੀ ਹੈ, ਕਿਉਂਕਿ ਦੇਖੋ ਪੰਜਾਬ ਦੇ ਮੁੱਦੇ ਹਰ ਵਾਰ ਨਾ ਜਦੋਂ ਵੀ ਸੈਂਟਰ 'ਚ ਸਰਕਾਰ ਕੋਈ ਵੀ ਰਹੀ, ਪੰਜਾਬ ਉਹਦੇ ਤੋਂ ਵੱਖ ਰਿਹਾ। ਸਾਡੀ ਸਰਕਾਰ ਹਲੇ ਹਰ ਵਾਰ ਵੱਖਰੀ ਰਹੀ ਹੈ। ਜੇਕਰ ਉੱਥੇ ਕੋਈ ਹੋਰ ਪਾਰਟੀ ਦੀ ਸੀ, ਇੱਥੇ ਕੋਈ ਹੋਰ ਪਾਰਟੀ ਦੀ ਹੈ। ਭਾਵੇਂ ਪੰਜਾਬ ਦਾ ਪੁਰਾਣਾ ਇਤਿਹਾਸ ਉਠਾ ਕੇ ਵੇਖ ਲਓ, ਸਾਡਾ ਸਭ ਤੋਂ ਵੱਡਾ ਮੁੱਦਾ ਹੈ ਕਿਸਾਨੀ ਦਾ।
ਤੇ ਸਾਡੇ ਇੰਨੇ ਸਾਲਾਂ ਤੋਂ ਅਸੀਂ ਵਾਈਟ ਰੈਵੋਲੂਸ਼ਨ ਲਿਆਂਦਾ, ਗ੍ਰੀਨ ਰੈਵੋਲੂਸ਼ਨ ਲਿਆਂਦਾ, ਸਾਡੇ ਪੰਜਾਬ ਦੇ ਕਿਸਾਨਾਂ ਨੂੰ ਇਹ ਨਹੀਂ ਹਾਲੇ ਤੱਕ ਪਤਾ ਚੱਲਿਆ, ਜਾਂ ਸਾਡੇ ਜਿਹੜੇ ਹੋਰ ਬੁੱਧੀਜੀਵੀ ਨੇ ਉਹਨਾਂ ਨੂੰ ਇਹ ਨਹੀਂ ਪਤਾ ਚੱਲਿਆ ਭਾਈ ਕਿ ਕਿਸਾਨਾਂ ਨੂੰ ਕਿਵੇਂ ਇਸ ਤਰੀਕੇ ਨਾਲ ਪਰਿਪੱਕਵ ਬਣਾਉਣਾ ਕਿ ਉਹ ਹੋਰ ਫਸਲਾਂ ਉਗਾ ਸਕਣ, ਕਿਵੇਂ ਨਵੀਂ ਤਕਨੀਕਾਂ ਦੇਣੀਆਂ। ਪੰਜਾਬ 'ਚ ਆਖਰੀ ਵਾਰ ਕਦੋਂ ਕਿਸੇ ਕਿਸਾਨ ਨੇ ਕਿਹਾ ਹੋਵੇ ਕਿ ਹਾਂ, ਮੈਨੂੰ ਮੇਰੀ ਮਿਹਨਤ ਦਾ ਪੂਰਾ ਮੁੱਲ ਮਿਲਿਆ? ਮੈਨੂੰ ਨਹੀਂ ਲੱਗਦਾ ਕਿਸੇ ਨੇ ਕਿਹਾ ਹੋਵੇ। ਪੰਜਾਬ 'ਚ ਇਸ ਵਾਰ ਝੋਨਾ ਰੁਲਿਆ ਮੰਡੀਆਂ ਵਿੱਚ, ਪੰਜਾਬ ਦੇ ਝੋਨੇ ਦੀ ਕੁਆਲਿਟੀ ਨੂੰ ਲੈ ਕੇ ਸਵਾਲ ਉੱਠੇ। ਨਾਗਾਲੈਂਡ, ਕਰਨਾਟਕ, ਅਰੁਣਾਚਲ ਪ੍ਰਦੇਸ਼, ਇਹਨਾਂ ਥਾਵਾਂ ਤੇ ਜਦੋਂ ਪੰਜਾਬ ਦਾ ਝੋਨਾ ਗਿਆ, ਉਹਨਾਂ ਨੇ ਰਿਜੈਕਟ ਕਰਤਾ, ਭਾਈ ਤੁਹਾਡਾ ਇਹ ਸੈਂਪਲ ਵਧੀਆ ਨਹੀਂ ਹੈਗੇ। ਹੁਣ ਬੋਝ ਕਿਹਦੇ ਤੇ ਆਇਆ? ਬੋਝ ਆਇਆ ਸਰਕਾਰ ਤੇ। ਸਰਕਾਰ ਦੀ ਤਾਂ ਐਮਐਸਪੀ ਤੇ ਐਮਐਸਪੀ ਮੁੱਲ ਤੇ ਉਹਨੂੰ ਚੁੱਕਣਾ ਪੈਣਾ ਸੀਗਾ, ਉਹਨਾਂ ਨੇ ਚੁੱਕਿਆ ਵੀ, ਲੇਟ ਚੁੱਕਿਆ, ਕਿੰਨੇ ਕਿੰਨੇ ਦਿਨ ਮੰਡੀ 'ਚ ਝੋਨਾ ਰੁਲਦਾ ਰਿਹਾ, ਪਰ ਚੁੱਕਿਆ ਗਿਆ। ਕੀ ਗਾਰੰਟੀ ਹੈ ਕਿ ਜਦੋਂ ਅਗਲੇ ਸਾਲ ਦੁਬਾਰਾ ਝੋਨਾ ਆਊਗਾ, ਉਹ 'ਚ ਦੁਬਾਰਾ ਚੁੱਕਿਆ ਜਾਊਗਾ? ਇਸ ਵਾਰ ਤਾਂ ਬਹੁਤ ਲੇਟ ਚੁੱਕਿਆ ਗਿਆ। ਇਹ ਸਾਡੇ ਲੀਡਰਾਂ ਨੂੰ ਚਾਹੀਦਾ ਹੈ ਭਾਈ, ਇਹ ਜਿਹੜੇ ਕਿਸਾਨ ਨੇ ਨਾ, ਇੱਕ ਤਾਂ ਇਹਨਾਂ ਨੂੰ ਆਪ ਚਾਹੀਦਾ ਕਿ ਇਹ ਝੋਨੇ ਤੇ ਫਸਲ, ਇਹ ਝੋਨੇ ਦੇ ਮਸਲੇ ਚੋਂ ਬਾਹਰ ਨਿਕਲਣ। ਸੈਂਟਰ ਨੇ ਤਾਂ ਹਰ ਵਾਰ ਪੈਸਾ ਦੇ ਦੇਣਾ। ਇਹ ਸਾਡੀਆਂ ਖੁਦ ਸੂਬੇ ਦੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਭਾਈ ਅਸੀਂ ਇਹਨਾਂ ਨੂੰ ਕੁਝ ਐਸੀ ਚੀਜ਼ ਉਗਾਉਣ ਲਈ ਕਹੀਏ ਜਿਹਦਾ ਬਾਅਦ ਚੋਂ ਫਾਇਦਾ ਹੋ ਸਕੇ। ਕਿਉਂ ਡਰੈਗਨ ਫਰੂਟ ਨਹੀਂ ਉਗ ਸਕਦਾ? ਮਿਹਨਤ ਲੱਗਦੀ ਹੈ, ਟਾਈਮ ਵੀ ਲੱਗਦਾ, ਪਰ ਉਹਦਾ ਮੁੱਲ ਵੀ ਵੱਧ ਮਿਲਦਾ। ਜੇਕਰ ਬੰਦੇ ਆਪਦੇ ਘਰਾਂ ਵਿੱਚ ਇੱਕ ਕਮਰੇ 'ਚ ਕੇਸਰ ਉਗਾ ਸਕਦੇ ਨੇ, ਆਪਣੀ ਛੱਤਾਂ ਤੇ ਗਰਮੀਆਂ ਵਿੱਚ ਮਸ਼ਰੂਮ ਉਗਾ ਕੇ ਲੱਖਾਂ ਰੁਪਏ ਕਮਾ ਸਕਦੇ ਨੇ ਇੱਕ ਸੀਜ਼ਨ ਦੇ, ਤਾਂ ਕਿਉਂ ਉਹ ਕਿਸਾਨ ਜਿਨ੍ਹਾਂ ਕੋਲ ਜ਼ਮੀਨਾਂ ਵੀ ਹੈਗੀਆਂ, ਸਾਰੇ ਤਕਨੀਕਾਂ ਹੈਗੀਆਂ, ਹਰ ਫਸਲ, ਹਰ ਖਾਦ ਹੈਗੀ ਹੈ, ਉਹ ਕਿਉਂ ਨਵੀਂ ਚੀਜ਼ ਨਹੀਂ ਪੈਦਾ ਕਰ ਸਕਦੇ? ਇਹ ਸਾਡੇ ਸਰਕਾਰ ਨਹੀਂ ਚਾਹੁੰਦੀ ਇਹਨਾਂ ਨੂੰ ਉਹ ਕਰਨਾ ਕਿ ਅਸੀਂ ਦੁਬਾਰਾ ਚੇਂਜ ਲਿਆ ਕੇ ਇਹਨਾਂ ਨੂੰ ਕੁਝ ਨਵੀਂ ਚੀਜ਼ ਦਈਏ। ਮੁੱਖ ਮੰਤਰੀ ਨੇ ਤਾਂ ਕਹਿ ਤਾ ਸੀ ਭਾਈ ਕੋਈ ਹੋਰ ਕਿਸਮ ਦੀ ਫਸਲ ਲਾ, ਝੋਨੇ ਦਾ ਫਸਲ ਲਾ ਲਓ, ਇਹਦਾ ਝਾੜ ਘੱਟ ਹੁੰਦੀ ਹੈ, ਇਹਦੀ ਆਊਟਪੁੱਟ ਵੱਧ ਨਿਕਲਦੀ ਹੈ, ਫਿਰ ਉਹੀ ਮੰਡੀਆਂ 'ਚ ਰੁਲਿਆ। ਇਹ ਅਸੀਂ ਇੰਨੇ ਸਾਲਾਂ 'ਚ ਨਾ ਸਾਡੀ ਯੂਨੀਵਰਸਿਟੀਜ਼ ਦਾ ਕੁਝ ਕਰ ਪਾਏ ਹਾਂ। ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, PAU, ਇਹਨਾਂ ਸਾਰੀ ਯੂਨੀਵਰਸਿਟੀਜ਼ ਵਿੱਚ ਜਦੋਂ ਕੋਈ ਫੰਕਸ਼ਨ ਹੁੰਦਾ ਹੈ, ਗੈਸਟ ਬੁਲਾਇਆ ਜਾਂਦਾ ਹੈ ਅਜਿਹੇ ਬੰਦਿਆਂ ਨੂੰ ਜਿਹੜੇ social media ਤੇ ਅਬਾ ਤਬਾ ਬੋਲਦੇ ਨੇ। ਕਿਉਂ? ਕਿਉਂਕਿ ਅੱਜ ਕੱਲ੍ਹ ਦੀ ਡਿਮਾਂਡ ਹੈ। ਬਟ ਕਿਸੇ ਪੜ੍ਹੇ ਲਿਖੇ ਬੰਦੇ ਨੂੰ ਬੁਲਾਇਆ ਗਿਆ? I don't think ਕਿ ਕਦੇ ਮਰਹੂਮ ਸੁਰਜੀਤ ਪਾਤਰ ਸਾਹਿਬ ਨੂੰ ਬੁਲਾਇਆ ਗਿਆ ਹੋਵੇ ਜਾਂ ਬਹੁਤ ਪਹਿਲਾਂ ਬੁਲਾਇਆ ਗਿਆ ਹੋਵੇ, ਜਾਂ ਪੰਜਾਬ ਦੇ ਬਹੁਤ ਵੱਡੇ ਰਾਈਟਰ ਰਹੇ ਨੇ ਬਲਵਿੰਦਰ ਗਾਰਗੀ, ਉਹਨੂੰ ਬੁਲਾਇਆ ਗਿਆ ਹੋਵੇ। ਇਹ ਕੁਝ ਸਾਡੇ ਆਪ ਦੇ ਮਸਲੇ ਨੇ ਕਿ ਜਿਹੜੀ ਚੀਜ਼ਾਂ ਅਸੀਂ ਹੋ ਜਾਣੀਆਂ ਚਾਹੀਦੀਆਂ ਸੀਗੀਆਂ, ਜਿਹੜੇ ਵੀ ਯੂਨੀਵਰਸਿਟੀਜ਼ ਨੇ ਉਹਨਾਂ ਦਾ ਪੱਧਰ ਵਧਣਾ ਚਾਹੀਦਾ ਸੀਗਾ, ਚਾਹੇ ਉਹ ਖੇਤੀਬਾੜੀ ਯੂਨੀਵਰਸਿਟੀ ਹੈ ਜਾਂ ਹੋਰ ਯੂਨੀਵਰਸਿਟੀਜ਼ ਨੇ, ਉਹਨਾਂ ਵਿੱਚ ਇੱਧਰ ਦੀ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਕਿ ਬੰਦੇ ਪੜ੍ਹਨ, ਸਕਿੱਲ ਲੈ ਕੇ ਨਿਕਲਣ, ਨਾ ਕਿ ਇਹਨੂੰ ਕਹਿਣਾ ਨਹੀਂ ਚਾਹੀਦਾ, ਬਟ ਜਿਹੜੀ ਪ੍ਰਾਈਵੇਟ ਯੂਨੀਵਰਸਿਟੀ ਉਹ 'ਚ ਤਾਂ ਸਿਰਫ ਰੋਬੋਟ ਤਿਆਰ ਹੁੰਦੇ ਪਏ ਨੇ, ਜਿਨ੍ਹਾਂ ਨੂੰ ਪਹਿਲੇ ਸਾਲ ਤੋਂ ਐਡਮਿਸ਼ਨ ਵੀ ਇਸੀ ਕਰਕੇ ਹੁੰਦੀ ਹੈ ਕਿ ਸਾਡੇ ਇੱਥੇ ਫਲਾਣੀਆਂ ਕੰਪਨੀਆਂ ਆਉਂਦੀਆਂ, ਲੱਖਾਂ ਰੁਪਏ ਦਾ ਤੁਹਾਡਾ ਪੈਕੇਜ ਲੱਗਣਾ, ਇਸੀ ਹਿਸਾਬ ਨਾਲ ਬ੍ਰਾਂਡਿੰਗ ਹੁੰਦੀ ਹੈ, ਉਹਨਾਂ ਨੂੰ ਤਾਂ ਹੀ ਐਡਮਿਸ਼ਨ ਮਿਲਦੀ ਹੈ। ਕੋਈ ਇਹ ਨਹੀਂ ਕਹਿੰਦਾ ਤੁਸੀਂ ਪੜ੍ਹ ਕੇ ਆਹ ਸਕਿੱਲ ਤੁਹਾਡੇ ਅੰਦਰ ਆ ਜਾਏਗੀ। ਮੈਂ ਖੁਦ ਇੱਕ ਇੰਜੀਨੀਅਰਿੰਗ ਕਾਲਜ 'ਚ ਪੜ੍ਹਿਆ, ਸਾਡੇ ਵੀ ਜਦੋਂ ਬੱਚਿਆਂ ਨੂੰ ਲਾਲਚ ਦਿੱਤਾ ਜਾਂਦਾ ਸੀ ਨਾ ਕਿ ਯਾਰ ਇੱਥੇ ਫਲਾਣੀ ਕੰਪਨੀ ਆਉਂਦੀ ਹੈ, ਇੱਥੇ ਸੈਮਸੰਗ ਆਉਂਦੀ ਹੈ, ਰਿਲਾਇੰਸ ਆਉਂਦੀ ਹੈ, ਬੱਚੇ ਦਾ ਲੱਖ ਰੁਪਏ ਮਹੀਨੇ ਦਾ ਪੈਕੇਜ ਲੱਗਦਾ, ਲੱਗਦੇ ਵੀ ਨੇ, ਪਰ 400 ਚੋਂ ਇੱਕ ਬੱਚੇ ਦਾ ਲੱਗਦਾ, ਹਰ ਬੱਚੇ ਦਾ ਨਹੀਂ ਲੱਗਦਾ।
ਉਹ ਇੱਕ ਜਿਹੜਾ ਪੂਰੀ ਤਰੀਕੇ ਨਾਲ ਸਕਿਲਡ ਹੁੰਦਾ, ਜਿਹਨੂੰ ਪਤਾ ਮੈਂ ਆਪਣੀ ਸਕਿੱਲ 'ਤੇ ਕੰਮ ਕਰਕੇ ਵਧੀਆ ਕੰਪਨੀ 'ਚ ਪਲੇਸਮੈਂਟ ਲੈਣੀ ਹੈ, ਉਹਦਾ ਲੱਗਦਾ। ਇਸ ਕਰਕੇ ਹਾਂ, ਸਾਡੇ ਕੁਝ ਸਰਕਾਰਾਂ ਦੀਆਂ ਗਲਤੀਆਂ ਨੇ ਕਿ ਕਿਸਾਨਾਂ ਨੂੰ ਇੰਨਾ ਉਹ ਨਹੀਂ ਬਣਾ ਪਾਏ, ਪਰਿਪੱਕਵ ਕਹਿ ਲਓ ਜਾਂ ਇੰਨਾ ਸਕਿਲਡ ਕਹਿ ਲਓ ਕਿ ਉਹ ਨਵੀਂ ਚੀਜ਼ ਵੱਲ ਜਾ ਸਕਣ। ਇਸ ਕਰਕੇ ਅੱਜ ਬੈਠੇ ਨੇ। ਹੁਣ ਜੇ ਦਿਲਜੀਤ ਨਹੀਂ ਕਹਿ ਰਿਹਾ ਉਹਨਾਂ ਕਿਸਾਨਾਂ ਨੂੰ, ਇਹਦਾ ਮਤਲਬ ਇਹ ਨਹੀਂ ਹੈ ਉਹਦੇ ਮਨ 'ਚ ਪੀੜ ਨਹੀਂ ਉੱਠਦੀ ਹੋਣੀ। ਜਦੋਂ ਹੁਣ ਸ਼ੰਭੂ ਬਾਰਡਰ 'ਤੇ ਇੱਕ ਕਿਸਾਨ ਨੇ ਸਲਫਾਸ ਨਿਗਲਿਆ, ਜੇ ਦਿਲਜੀਤ ਤੱਕ ਖਬਰ ਪਹੁੰਚਦੀ ਹੋਣੀ ਹੈ, ਉਹ ਵੀ ਆਪਣੇ ਮਨ 'ਚ ਇੱਕ ਵਾਰ ਤਾਂ ਕਹਿੰਦਾ ਹੋਣਾ ਕਿ ਬਾਬਾ ਗਲਤ ਹੋ ਰਿਹਾ ਹੈ ਇਹ। ਹੁਣ ਹਰ ਕੋਈ ਚਾਹੁੰਦਾ, ਹਰ ਕੋਈ ਹਰ ਮੁੱਦੇ 'ਤੇ ਬੋਲੇ। ਸਾਡੇ ਕ੍ਰਿਕਟਰ ਨਹੀਂ ਬੋਲਦੇ, ਕ੍ਰਿਕਟਰ ਨਹੀਂ ਬੋਲਦੇ। ਇੰਡੀਆ ਆਸਟ੍ਰੇਲੀਆ ਦਾ ਮੈਚ ਸੀਗਾ, ਉੱਥੇ ਇੱਕ ਪਾਸੇ ਖਾਲਿਸਤਾਨ ਦੇ ਝੰਡੇ ਲੈ ਕੇ ਲੋਕ ਖੜੇ ਸੀਗੇ, ਇੱਕ ਪਾਸੇ ਇੰਡੀਆ ਦਾ ਝੰਡਾ। ਉੱਥੇ ਇੱਕ ਕ੍ਰਿਕਟਰ ਨੇ ਨਹੀਂ ਕਿਹਾ ਭਾਈ ਇਹ ਮੁੱਦੇ ਖੇਡ ਤੋਂ ਬਾਹਰ ਹੋਣੇ ਚਾਹੀਦੇ ਨੇ, ਇਹ ਮੁੱਦਾ ਇੱਕ ਪੋਲੀਟੀਕਲ ਮੁੱਦਾ, ਇਹਨੂੰ ਖੇਡ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਜਾਂ ਇੱਕ ਕ੍ਰਿਕਟਰ ਨਹੀਂ ਕਹਿੰਦਾ ਸਾਨੂੰ ਪਾਕਿਸਤਾਨ ਜਾ ਲੈਣ ਦਿਓ। ਇਹ ਇਸ ਕਰਕੇ ਇਹਨਾਂ ਹਰ ਬੰਦੇ ਤੋਂ ਐਕਸਪੈਕਟ ਕਰਨਾ ਕਿ ਉਹ ਹਰ ਚੀਜ਼ ਤੇ ਬੋਲੂਗਾ, ਇਹ ਵੀ ਕੁਝ ਇਹ ਗਲਤ ਹੈ।
ਵੈਸੇ ਚੰਗੀ ਗੱਲ ਆ ਕਿ ਇੱਕ ਕਿਸੇ ਵੀ ਕਲਾਕਾਰ ਨੂੰ ਇੱਕ ਪੋਲਿਟਿਕਸ ਦੇ ਵਿੱਚ ਘਸੀਟ ਕੇ ਲੈ ਕੇ ਆਉਣਾ, ਵੀ ਬਿਨਾਂ ਮਤਲਬ ਤੋਂ ਉਹਨਾਂ ਨੂੰ ਵਿੱਚ ਹਨਾ ਵੀ ਲੈ ਆਉਂਦੇ ਨੇ ਕਲਾਕਾਰ ਨੂੰ, ਜਿਵੇਂ ਹੁਣ ਦਿਲਜੀਤ ਨੂੰ ਹੀ ਲੈ ਆਏ ਨੇ, ਤਾਂ ਉਹਦੇ ਬਾਰੇ ਕੀ ਕਹੋਗੇ?
ਦੇਖੋ, ਇੱਕ ਆਰਟ ਜਿੰਨਾ ਏ ਪੋਲੀਟੀਕਲ ਹੁੰਦਾ, ਮਤਲਬ ਉਹ ਜਿੰਨਾ ਰਾਜਨੀਤੀ ਤੋਂ ਦੂਰ ਹੁੰਦਾ, ਓਨਾ ਹੀ ਉਹ ਜ਼ਿਆਦਾ ਰਾਜਨੀਤੀ ਨੂੰ ਹਿੱਟ ਕਰ ਸਕਦਾ ਹੈ। ਅਸੀਂ ਕਹੀਏ ਨਾ, ਸਾਡੇ ਇਤਿਹਾਸ ਵਿੱਚ ਰਿਹਾ ਕਿ ਜਦੋਂ ਇੰਡੀਪੈਂਡੈਂਸ ਹੋਈ, ਲੋਕਾਂ ਵਿੱਚ ਇੱਛਾ ਪੈਦਾ ਕਰਨ ਦੀ, ਜੇਕਰ ਤੁਹਾਡਾ ਦੇਸ਼ ਆਜ਼ਾਦ ਹੋ ਗਿਆ ਤੁਸੀਂ ਕੀ ਕਰੋਗੇ, ਕੀ ਕਰੋਗੇ, ਉਹ ਫਿਲਮਾਂ ਦਿਖਾਈਆਂ ਜਾਂਦੀਆਂ ਸੀ। ਉਹ ਫਿਲਮਾਂ ਪਬਲਿਕ ਨਹੀਂ ਸੀ ਦਿਖਾਉਂਦੇ, ਇੱਦਾਂ ਦੇ ਬੰਦ ਕਮਰੇ 'ਚ 10-12 ਲੋਕਾਂ ਨੂੰ ਦਿਖਾਉਂਦੇ ਸੀ ਕਿ ਉਹ ਆਪਣੇ ਮਨ 'ਚ ਇੱਕ ਖਿਆਲ ਲੈ ਕੇ ਜਾਣ ਕਿ ਆਜ਼ਾਦੀ ਇਹ ਹੁੰਦੀ ਹੈ। ਆਰਟ ਇਹ ਪੋਲੀਟੀਕਲ ਹੁੰਦਾ ਬਟ ਉਹ ਪੋਲੀਟੀਕਲੀ ਹਿੱਟ ਕਰਦਾ। ਉਸੇ ਤਰੀਕੇ ਨਾਲ ਜਦੋਂ ਇੱਕ ਬੰਦਾ ਆਰਟਿਸਟ ਬਣ ਗਿਆ, ਉਹਦੀ ਜ਼ਿੰਦਗੀ ਪਬਲਿਕ ਪ੍ਰਾਪਰਟੀ ਹੈ। ਹਰ ਤਰੀਕੇ ਨਾਲ ਉਸਨੂੰ ਟਰੋਲ ਵੀ ਕੀਤਾ ਜਾਂਦਾ, ਉਹਦੇ ਹਰ ਕੱਪੜੇ 'ਤੇ, ਹਰ ਐਕਸ਼ਨ 'ਤੇ। ਦਿਲਜੀਤ ਵੀ ਐਂ ਕਰਕੇ ਜੇ ਕੁਝ ਬੈਠਾ ਹੋਇਆ ਸੀਗਾ, ਲੋਕੀ ਕਹਿੰਦੇ ਇਲੂਮੀਨਾਟੀ ਵਾਲਾ ਆ ਗਿਆ। ਉਹਦੀ ਹਰ ਚੀਜ਼ 'ਤੇ ਉਸਨੂੰ ਪਬਲਿਕਲੀ ਟਾਰਗੇਟ ਕੀਤਾ ਜਾਂਦਾ। ਇਸ ਕਰਕੇ ਇੱਕ ਆਰਟਿਸਟ ਨੂੰ ਕਹਿੰਦੇ ਮੋਟੀ ਚਮੜੀ ਦਾ ਹੋਣਾ ਚਾਹੀਦਾ ਕਿ ਇਹਨਾਂ ਚੀਜ਼ਾਂ ਦਾ ਫਰਕ ਨਾ ਪਵੇ। ਕੁਝ ਲੋਕਾਂ 'ਤੇ ਫਰਕ ਪੈਂਦਾ, ਨੋ ਡਾਊਟ। ਉਹ ਇੰਨੇ ਜਦੋਂ ਗੱਲ ਤੁਹਾਡੀ ਫੈਮਿਲੀ 'ਤੇ ਆਉਂਦੀ ਹੈ ਨਾ, ਉਦੋਂ ਹਰ ਬੰਦਾ ਟੁੱਟ ਜਾਂਦਾ, ਬਟ ਬੰਦਾ ਆਪਣੇ 'ਤੇ ਫਿਰ ਸਹਾਰ ਲੈਂਦਾ। I remember ਇੱਕ ਵਾਰ ਵਿਰਾਟ ਕੋਹਲੀ ਦਾ ਫਾਰਮ ਖਰਾਬ ਚੱਲਦਾ ਪਿਆ ਸੀ, IPL ਦੀ ਗੱਲ ਹੈ, ਤੇ ਉਹਦੀ ਵਾਈਫ ਅਨੁਸ਼ਕਾ ਸ਼ਰਮਾ ਉੱਥੇ ਗਰਾਊਂਡ 'ਚ ਬੈਠਦੀ ਹੁੰਦੀ ਤੇ ਅਨੁਸ਼ਕਾ ਸ਼ਰਮਾ ਨੂੰ ਇੰਨੀ ਟਰੋਲਿੰਗ ਹੋਣੀ, ਇੰਨੀ ਟਰੋਲਿੰਗ ਹੋਣੀ, ਹਾਰ ਕੇ ਵਿਰਾਟ ਕੋਹਲੀ ਨੇ ਕਹਿਤਾ ਸੀ ਭਾਈ ਇਹ ਕੰਮ ਠੀਕ ਨਹੀਂ ਹੈਗਾ। ਤੇ ਜਦੋਂ ਫੇਰ ਇੱਦਾਂ ਹੀ ਹੋਇਆ, ਅਸੀਂ I think 2021 T20 world cup ਵਿੱਚ ਕੁਆਲੀਫਾਈ ਨਹੀਂ ਕਰ ਪਾਏ ਤੇ ਉਹਨਾਂ ਦੀ ਬੇਟੀ ਨੂੰ ਟਾਰਗੇਟ ਕੀਤਾ ਗਿਆ, ਰੇਪ ਥ੍ਰੈਟਸ ਆਏ, ਡੈਥ ਥ੍ਰੈਟਸ ਆਏ। ਇਸ ਹੱਦ ਤੱਕ ਲੋਕ ਗਿਰ ਜਾਂਦੇ ਆ। ਕਈਆਂ ਨੂੰ ਲੱਗਦਾ ਕਿ ਸਾਡਾ ਫੇਵਰਟ ਪਲੇਅਰ ਹੈ ਅਸੀਂ ਜਾਂ ਫੇਵਰਟ ਆਰਟਿਸਟ ਹੈ, ਅਸੀਂ ਜਿੱਦਾਂ ਮਰਜ਼ੀ ਉਹਦੇ ਨਾਲ ਗੱਲ ਕਰੀਏ, ਬਟ ਹੱਦ ਲੋਕਾਂ ਨੂੰ ਆਪ ਨੂੰ ਨਹੀਂ ਪਤਾ ਹੁੰਦੀ। ਉਹਨੂੰ ਲੱਗਦਾ ਕਿ ਜੇਕਰ ਇੱਕ ਆਰਟਿਸਟ ਪਬਲਿਕ ਵਿੱਚ ਆ ਗਿਆ, ਹੁਣ ਉਹ ਪਬਲਿਕ ਪ੍ਰਾਪਰਟੀ ਹੈ, ਅਸੀਂ ਜਿਵੇਂ ਮਰਜ਼ੀ ਚਾਹੀਏ, ਚਾਹੇ ਇਹਨੂੰ ਟਰੋਲ ਕਰੀਏ, ਚਾਹੇ ਇਹਦੀ ਰਿਸਪੈਕਟ ਕਰੀਏ, ਬੇਇੱਜ਼ਤ ਕਰੀਏ, ਅਸੀਂ ਉਹਨੂੰ ਹੱਕ ਸਮਝਦੇ ਹਾਂ। ਬਟ ਇੱਕ ਆਰਟਿਸਟ ਨੂੰ ਇਹ ਪੋਲੀਟੀਕਲ ਹੋਣਾ ਚਾਹੀਦਾ, ਉਹਨੂੰ ਪਤਾ ਹੋਣਾ ਚਾਹੀਦਾ ਉਹਦੇ ਆਸੇ-ਪਾਸੇ ਕੀ ਹੋ ਰਿਹਾ, ਪਰ ਮੋਟੀ ਚਮੜੀ ਵਾਲਾ, ਉਹਨੂੰ ਇਹਨਾਂ ਚੀਜ਼ਾਂ ਦਾ ਫਰਕ ਨਾ ਪਵੇ, ਕਿਉਂਕਿ ਸਰਕਾਰ ਤਾਂ ਬਦਲ ਜਾਣੀ ਹੈ ਹੋਰ 5 ਸਾਲ ਨੂੰ, ਫੈਨ ਥੋੜੀ ਬਦਲਣੇ ਨੇ।
ਈਵਨ ਕਿ ਪਾਕਿਸਤਾਨੀ ਹੈ ਨਾ, ਉਹਨੀ ਪਿੱਛੇ ਇੱਕ ਵੀਡੀਓ ਉਹਨਾਂ ਨੇ ਜਿਵੇਂ ਕਰ ਰਹੇ ਸੀ, ਤਾਂ ਉਹਦੇ ਵਿੱਚ ਵੀ ਉਹਨਾਂ ਨੇ ਪਾਕਿਸਤਾਨੀ ਕੁੜੀ ਨੂੰ ਜਿਵੇਂ ਸਟੇਜ ਤੇ ਬੁਲਾਇਆ ਸੀ, ਤਾਂ ਉਹਦੇ ਲਈ ਵੀ ਇਹਨਾਂ ਨੂੰ ਟਰੋਲ ਕੀਤਾ ਗਿਆ ਕਾਫੀ ਜ਼ਿਆਦਾ।
ਹਾਨੀਆ ਮੀਰ ਨੂੰ, ਹਾਂ
ਵੀ ਮਤਲਬ ਲੋਕੀ ਇੰਨੇ ਜ਼ਿਆਦਾ ਹੋ ਗਏ ਕਿ ਸੰਗੀਤ ਨੂੰ ਵੀ ਕਹਿੰਦੇ ਕਿ ਇੱਕ ਪਿਆਰ ਹੈ, ਹਨਾ, ਵੀ ਆਪਾਂ ਉਸਦੇ ਕੋਈ ਧਰਮ ਨਹੀਂ ਹੈਗਾ, ਸੰਗੀਤ ਦਾ ਕੋਈ ਮਤਲਬ ਹੈ ਹੀ ਨਹੀਂ ਹੈ, ਤਾਂ ਉਸ ਲਈ ਵੀ ਲੋਕੀ ਇੰਨਾ ਬੋਲਦੇ ਨੇ।
ਜੀ ਬਿਲਕੁਲ। ਇਹ ਜਿਹੜੇ ਦੇਖੋ ਪੰਜਾਬ ਚਾਹੇ ਇੱਧਰਲਾ ਜਾਂ ਪਾਕਿਸਤਾਨ ਵਾਲਿਆਂ ਦਾ, ਇਹਨਾਂ ਦਾ ਰੂਹ, ਇਹਨਾਂ ਦੀ ਆਤਮਾ, ਇਹਨਾਂ ਦਾ ਸਰੀਰ, ਖਾਣ ਪਾਣ ਸਾਰਾ ਕੁਝ ਇੱਕੋ ਤਰੀਕੇ ਦਾ।
ਹੂੰ
ਸਾਨੂੰ ਸਿਰਫ ਸਰਹੱਦ ਨੇ ਵੰਡਿਆ ਹੋਇਆ, ਹੋਰ ਸਾਡਾ ਕੁਝ ਨਹੀਂ ਵੰਡਿਆ। ਸਾਡੇ ਇਹ ਕ੍ਰੈਡਿਟ ਨਾ ਪਹਿਲਾਂ ਜਾਂਦਾ ਹੈ ਅਮਰਿੰਦਰ ਗਿੱਲ ਭਾਜੀ ਨੂੰ। ਜਦੋਂ ਬਾਲੀਵੁੱਡ ਨੇ ਪਾਕਿਸਤਾਨੀ ਕਲਾਕਾਰ ਨੂੰ ਬਾਈਕਾਟ ਕਰਤਾ ਨਾ ਪੁਲਵਾਮਾ ਅਟੈਕ ਤੋਂ ਬਾਅਦ ਕਿ ਅਸੀਂ ਨਹੀਂ ਪਾਕਿਸਤਾਨ ਦੇ ਕਲਾਕਾਰ ਸੱਦਣੇ, ਤੇ ਅਮਰਿੰਦਰ ਗਿੱਲ ਇਕਲੌਤੇ ਐਸੇ ਕਲਾਕਾਰ ਸੀ ਪੰਜਾਬ ਦੇ ਜਿਨ੍ਹਾਂ ਨੇ ਚੱਲ ਮੇਰਾ ਪੁੱਤ ਫਿਲਮ ਬਣਾਈ, ਪਾਕਿਸਤਾਨ ਦੇ ਡਰਾਮਾ ਐਕਟਰਸ ਨੂੰ ਲੈ ਕੇ ਆਂਦਾ, ਇੱਕ ਜਿਹੜਾ ਬ੍ਰਿਜ ਬਣਾਇਆ ਪੰਜਾਬ ਪਾਕਿਸਤਾਨ, ਪੰਜਾਬ ਇੰਡੀਆ ਤੇ ਪੰਜਾਬ ਪਾਕਿਸਤਾਨ ਦੇ ਕਲਾਕਾਰਾਂ ਦੇ ਵਿੱਚ ਜਾਂ ਆਰਟ ਦੇ ਵਿੱਚ।
ਹੂੰ
ਇਹ ਫਿਰ ਸਾਨੂੰ ਲੋਕਾਂ ਨੂੰ ਚਾਹੀਦਾ ਕਿ ਭਾਈ ਜੇਕਰ ਅਸੀਂ ਗੱਲਾਂ ਕਰਨੀ ਹੈ, ਬੁਲਟ ਅੰਮ੍ਰਿਤਸਰੋਂ ਲਹਿੰਦੇ ਵੱਲ ਜਾਂਦਾ, ਲਾਹੌਰ ਦੀਆਂ ਗੱਲਾਂ ਕਰਨੀਆਂ ਜੇ ਲਾਹੌਰ ਇੱਧਰ ਹੁੰਦਾ, ਫਿਰ ਸਾਨੂੰ ਇਹ ਚੀਜ਼ਾਂ ਨੂੰ ਵੀ ਥੋੜਾ ਨਿਗਲੈਕਟ ਕਰ ਦੇਣਾ ਚਾਹੀਦਾ ਕਿ ਭਾਈ ਜੇਕਰ ਉਹਨੇ ਫੇਰ ਕੀ ਹੋਇਆ ਪਾਕਿਸਤਾਨ ਦੇ ਸੁਪਰਸਟਾਰ ਨੂੰ ਬੁਲਾ ਲਿਆ, ਹਾਨੀਆ ਮੀਰ ਮਾੜੀ ਮੋਟੀ ਕੋਈ ਸੁਪਰਸਟਾਰ ਨਹੀਂ ਹੈਗੀ, ਪਾਕਿਸਤਾਨ ਦੀ one of the top most actress ਹੈ।
ਹੂੰ।
ਬਾਦਸ਼ਾਹ ਉਹਨਾਂ ਨਾਲ ਮਿਲਦਾ, ਬਾਦਸ਼ਾਹ ਨਾਲ ਉਹਨਾਂ ਦੀ ਉੱਠਣੀ ਬੈਠਣੀ ਹੈ, ਅੱਛੇ ਦੋਸਤੀ ਹੈ ਕਹਿੰਦੇ। ਤੇ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਨਾ ਹਾਨੀਆ ਮੀਰ ਤੋਂ, ਤੁਹਾਨੂੰ ਦਿਲਜੀਤ ਨੇ ਬੁਲਾਇਆ, ਕਹਿੰਦੀ ਮੈਨੂੰ ਤਾਂ ਪਤਾ ਨਹੀਂ ਲੱਗਾ ਕਿ ਮੇਰੇ ਨਾਲ ਕੀ ਹੋ ਗਿਆ, ਮੈਂ ਸੀਗਾ ਮੈਂ ਸੱਤਵੇਂ ਅਸਮਾਨ ਤੇ ਉੱਡਦੀ ਪਈ ਹਾਂ, ਮੈਨੂੰ ਦਿਲਜੀਤ ਨੇ ਬੁਲਾ ਲਿਆ ਸਟੇਜ ਤੇ। ਤੇ ਉਹਨਾਂ ਦੀ ਵੀ ਹਾਨੀਆ ਮੀਰ ਦੀ ਕਿੱਡੀ ਉਹ ਵਾਹ ਵਾਹੀ ਕਿ ਉਹਨੇ ਉੱਥੇ ਆ ਕੇ ਸਪੌਟਲਾਈਟ ਲੈਣ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਸਾਈਡ ਤੇ ਬਹਿ ਕੇ ਤਾਲੀਆਂ ਮਾਰਦੇ ਰਹੇ ਜਿਵੇਂ ਵੀ ਕਰਦੀ ਰਹੀ। ਕਿ ਆਫਟਰ ਆਲ ਸ਼ੋਅ ਤਾਂ ਦਿਲਜੀਤ ਦਾ ਸੀਗਾ, ਕੋਈ ਹੋਰ ਕਿਸੇ ਨੂੰ ਬੁਲਾਇਆ ਹੁੰਦਾ ਸਾਡੇ ਤੁਹਾਡੇ ਵਰਗੇ ਨੂੰ ਉੱਥੇ ਆ ਕੇ ਭਾਣਾ ਪਾਉਣ ਲੱਗ ਜਾਣਾ ਸੀ ਕਿ ਮੈਨੂੰ ਦਿਲਜੀਤ ਨੇ ਉੱਪਰ ਬੁਲਾ ਲਿਆ ਸਪੌਟਲਾਈਟ ਲੈਣ ਦੀ। ਬਟ ਉਹ ਕਲਾਕਾਰ ਨੂੰ ਪਤਾ ਕਿ ਸਾਨੂੰ ਇਹਨਾਂ ਚੀਜ਼ਾਂ ਤੋਂ ਕੋਈ ਫਰਕ ਨਹੀਂ ਪੈਂਦਾ, ਚਾਹੇ ਇੱਧਰ ਦਾ ਚਾਹੇ ਉੱਧਰ ਦਾ।
ਓਕੇ, ਤੁਹਾਨੂੰ ਕੀ ਲੱਗਦਾ ਹੈ ਕਿ diljit dosanjh ਨੇ, ਹਨਾ, ਉਹਨਾਂ ਦੀ ਜੋ ਸਿੰਗਿੰਗ ਹੈ ਜਾਂ ਫਿਰ ਉਹਨਾਂ ਦੀ ਜਿਵੇਂ ਐਕਟਿੰਗ ਹੈ, ਜਾਂ ਉਹਨਾਂ ਦੇ ਕਰਕੇ ਫੈਨਸ ਜ਼ਿਆਦਾ ਬਣੇ ਜਾਂ ਫਿਰ ਉਹਨਾਂ ਦੀ ਜੋ ਪਰਸਨੈਲਿਟੀ ਹੈ ਉਹਨਾਂ ਦੇ ਕਰਕੇ ਜ਼ਿਆਦਾ ਉਹਨਾਂ ਦੇ ਫੈਨਸ ਨੇ?
ਦੇਖੋ ਹੁਣ ਮੈਂ ਗੱਲ ਕਵਾਂ, ਮੈਨੂੰ ਨਾ ਮੇਰੀ ਮਾਤਾ ਕਹਿੰਦੀ ਮੈਨੂੰ ਦਿਲਜੀਤ ਬਹੁਤ ਵਧੀਆ ਲੱਗਦਾ। ਉਹ ਦਿਲਜੀਤ ਦੀ ਗਾਣੇ ਕਰਕੇ ਵੀ ਤੇ ਐਕਟਿੰਗ ਕਰਕੇ ਵੀ। ਗਾਣੇ ਇਸ ਕਰਕੇ ਕਿਉਂਕਿ ਦਿਲਜੀਤ ਦੇ ਖੁਦ ਪਰਸਨਲ ਕੁਝ ਕਰੀਅਰ ਚੋਇਸਿਸ ਉਹਨਾਂ ਦੀ ਇੱਦਾਂ ਦੀਆਂ ਰਹੀਆਂ ਨੇ। ਬੰਦਾ ਜਦੋਂ ਸ਼ੁਰੂਆਤ ਕਰਦਾ ਨਹੀਂ ਪਤਾ ਹੁੰਦਾ ਕੀ ਸਹੀ ਹੈ ਕੀ ਗਲਤ ਹੈ। 15 ਸਾਲ ਉਹਨਾਂ ਦਾ ਇੱਕ ਗਾਣੇ ਦਾ ਪ੍ਰੋਮੋ ਆਇਆ, ਖਾੜਕੂ ਗਾਣਾ ਆਇਆ, ਦੋਵਾਂ ਗਾਣੇ ਕਰਕੇ ਉਹਨਾਂ ਨੇ ਮਾਫੀ ਮੰਗੀ।
ਹੂੰ
15 ਸਾਲ ਕਰਕੇ ਤਾਂ ਉਹਨਾਂ ਨੇ ਆਪਣੀ ਫੈਮਿਲੀ ਨੂੰ ਕਿੰਨੇ ਹੀ ਸਾਲ social media ਤੋਂ ਦੂਰ ਰੱਖਿਆ।
ਹੁਣ ਕਿ ਪਿਛਲੇ ਜਦੋਂ ਉਹਨਾਂ ਦੀ ਮਦਰ ਤੇ ਉਹਨਾਂ ਦੀ ਸਿਸਟਰ ਸਾਹਮਣੇ ਆਏ ਆ, ਜਦੋਂ ਦਿਲਜੀਤ ਨੇ ਵੀਡੀਓ 'ਚ ਦਿਖਾਇਆ ਕਿ ਆਹ ਮੇਰੀ ਮਦਰ ਹੈ, ਮੇਰੀ ਸਿਸਟਰ ਹੈ। ਤੁਸੀਂ ਦੇਖੋ ਉਹ ਗਾਣਾ ਕਦੋਂ ਆਇਆ ਸੀ ਤੇ ਹੁਣ ਇੰਨੇ ਸਾਲ ਬਾਅਦ। ਕੌਣ ਨਹੀਂ ਚਾਹੂਗਾ ਕਿ ਮੈਂ ਆਪਣੀ ਲੋਕਾਂ ਨੂੰ ਦੱਸਾਂ ਕਿ ਮੇਰੀ ਮਦਰ ਪ੍ਰਾਊਡ ਫੀਲ ਕਰੇ ਆ ਕੇ ਕਿ ਆਹ ਮੇਰੀ ਮਦਰ ਹੈ ਜਾਂ ਮੇਰੀ ਸਿਸਟਰ ਹੈ। ਹਰ ਇੱਕ ਫੇਮਸ ਬੰਦਾ ਚਾਹੂਗਾ ਕਿ ਮੈਂ ਆਪਣੀ ਮਦਰ ਨੂੰ ਜਾਂ ਮੈਂ ਲੋਕਾਂ ਨੂੰ ਦੱਸਾਂ ਕਿ ਮੈਂ ਇਹਨਾਂ ਦਾ ਪੁੱਤਰ ਹਾਂ, ਇਹ ਮੇਰੀ ਫੈਮਿਲੀ ਹੈ, ਤਾਂ ਕਿ ਜਿੰਨਾ ਪਿਆਰ ਮੈਨੂੰ ਮਿਲਿਆ ਉਨਾ ਹੀ ਪਿਆਰ ਉਹਨਾਂ ਨੂੰ ਮਿਲਣ। ਪਰ ਦਿਲਜੀਤ ਨੇ ਨਾ ਯੰਗ ਏਜ 'ਚੋਂ ਸਿੱਖ ਲਿਆ ਕਿ ਭਾਈ ਫੈਮਿਲੀਜ਼ ਨੂੰ ਟਾਰਗੇਟ ਕੀਤਾ ਜਾਂਦਾ ਹੈ। ਚੰਗਾ ਕਰੋਗੇ ਤਾਂ ਦਿਲਜੀਤ ਦੀ ਤਾਰੀਫ ਹੋਣੀ ਹੈ, ਮਾੜਾ ਕਰੋਗੇ ਤਾਂ ਦਿਲਜੀਤ ਦੀ ਫੈਮਿਲੀ ਨੂੰ ਟਾਰਗੇਟ ਕਰਨਗੇ ਲੋਕ, ਜਾਂ ਕਰਦੇ ਵੀ ਨੇ ਹੋਰ ਕਲਾਕਾਰਾਂ ਦੀ ਫੈਮਿਲੀ ਨੂੰ ਟਾਰਗੇਟ। ਤੇ ਇਸ ਕਰਕੇ ਕਰੀਅਰ ਚੋਇਸਿਸ ਇੱਦਾਂ ਦੀਆਂ ਰਹੀਆਂ। ਉਹਨਾਂ ਨੇ ਜਦੋਂ ਇਹ ਗਾਣੇ ਦੀ ਮਾਫੀ ਮੰਗੀ, ਕਰੀਅਰ 'ਚ ਡਾਊਨ ਹੋਇਆ ਗ੍ਰਾਫ, ਹੌਲੀ ਹੌਲੀ ਉੱਪਰ ਚੜ੍ਹਿਆ। ਫਿਰ ਕਹਿੰਦੇ ਕਿ ਦਿਲਜੀਤ ਨੇ ਜਦੋਂ ਹਨੀ ਸਿੰਘ ਨਾਲ ਇੰਟਰਨੈਸ਼ਨਲ ਵਿਲੇਜਸ ਵਿੱਚ ਕੰਮ ਕੀਤਾ, ਉਦੋਂ ਕਿੰਨਾ ਨੈਕਸਟ ਲੈਵਲ ਐਲਬਮ ਆਈ ਸੀ ਉਹਨਾਂ ਦੀ, ਕਿਹੜਾ ਗਾਣਾ ਸੀ ਉਹ, ਜਦੋਂ ਪੰਗਾ ਪੈ ਜਾਵੇ। ਉਹ ਗਾਣੇ ਨੇ ਹਾਲੇ ਹੁਣ ਵੀ ਕੋਈ ਬੰਦੇ ਸੁਣਨਗੇ ਨਾ, ਜੇਕਰ ਸਾਡੇ ਵੀਡੀਓ ਤੋਂ ਬਾਅਦ ਇਹ ਗਾਣਾ, ਉਹ ਬੰਦੇ ਦੁਬਾਰਾ ਗਾਣਾ ਸੁਣਨਗੇ ਜਾ ਕੇ, ਕਿਹੜਾ ਗਾਣਾ ਸੀਗਾ ਉਹ ਜਿਹਨੇ ਦਿਲਜੀਤ ਜਦੋਂ ਪੰਗਾ ਪੈ ਜਾਵੇ, ਪਹਿਲਾਂ ਬੋਲੀਦਾ ਨਹੀਂ ਫੇਰ ਪਿੱਛੇ ਹਟੀਦਾ ਨਹੀਂ। ਉਹ ਬਹੁਤ ਆਪਣੇ ਟਾਈਮ ਦਾ ਬਹੁਤ ਤਗੜਾ ਗਾਣਾ ਸੀਗਾ ਉਹ।
ਬਹੁਤ ਚੱਲਿਆ ਸੀ, ਬਹੁਤ ਚੱਲਿਆ ਸੀ।
ਫਿਰ ਦਿਲਜੀਤ ਨੇ ਗੁਰੂ ਨਾਨਕ ਮਹਾਰਾਜ ਤੇ ਗਾਣੇ ਕੱਢੇ ਨੇ, ਫਿਲਮਾਂ ਕੁਛ ਇੱਦਾਂ ਦੀਆਂ ਕੀਤੀਆਂ ਕਿ ਆਮ ਕਲਾਕਾਰ ਨਹੀਂ ਕਰ ਸਕਦਾ। ਤੁਸੀਂ ਕਦੋਂ ਦੇਖਿਆ ਹੋਣਾ ਕਿ ਇੱਕ ਪੰਜਾਬ ਦਾ ਇੱਕ ਟਰਬਨ ਐਕਟਰ, ਇੱਕ ਟਰਬਨ ਕੈਰਿੰਗ ਐਕਟਰ ਬਾਲੀਵੁੱਡ 'ਚ ਜਾ ਕੇ ਕੰਮ ਕਰਦਾ ਪਿਆ ਵੱਡੇ ਕਲਾਕਾਰਾਂ ਦੇ ਨਾਲ, ਅਕਸ਼ੇ ਕੁਮਾਰ ਨਾਲ, ਸ਼ਾਹਿਦ ਕਪੂਰ ਨਾਲ, ਕਰੀਨਾ ਕਪੂਰ ਨਾਲ।
ਐਕਟਿੰਗ ਨੂੰ ਲੈ ਕੇ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਟਰੋਲ ਕੀਤਾ ਹੈ, ਜਿਹੜੀ ਉਹਨਾਂ ਦੀ ਚਮਕੀਲਾ ਮੂਵੀ ਆਈ ਸੀ ਉਸ ਕਰਕੇ ਵੀ।
ਹਾਂ, ਉਹ ਕਹਿੰਦੇ ਦਿਲਜੀਤ ਕਹਿੰਦਾ ਸੀ ਮੈਂ ਆਪਣੀ ਵਾਲ ਨਹੀਂ, ਕਦੇ ਵਾਲ ਨਹੀਂ ਕਟਾਊਂਗਾ। ਈਵਨ ਉਸ ਫਿਲਮ ਦੇ ਡਾਇਰੈਕਟਰ ਇਮਤਿਆਜ਼ ਅਲੀ ਨੇ ਕਿਹਾ ਕਿ ਦਿਲਜੀਤ ਨੇ ਵਿਗ ਪਾਈ ਸੀ, ਉਹਨੇ ਵਾਲ ਨਹੀਂ ਸੀ ਕਟਾਏ, ਆਪ ਵੀ ਕਿਹਾ ਸੀ।
ਉਹਨਾਂ ਨੇ ਆਪ ਵੀ ਇੱਕ interview 'ਚ ਕਿਹਾ ਹੈ,
ਤੁਸੀਂ ਦੇਖੋ ਜਿਸ ਐਕਟਰ ਦੀ ਤਾਰੀਫ ਬਾਲੀਵੁੱਡ ਦਾ ਸ਼ਹਿਨਸ਼ਾਹ ਅਮਿਤਾਭ ਬੱਚਨ ਕਰ ਰਿਹਾ, ਸ਼ਾਹਰੁਖ ਖਾਨ ਸਾਹਿਬ ਕਰ ਰਹੇ ਨੇ, ਕਹਿੰਦੇ ਦਿਲਜੀਤ ਬਹੁਤ ਸੋਹਣਾ ਐਕਟਰ ਹੈ।
ਈਵਨ ਕਿ
ਅਮਿਤਾਭ ਬੱਚਨ ਕਹਿੰਦੇ ਨੇ ਕਿ ਤੁਸੀਂ ਜੋ ਕਰ ਰਹੇ ਹੋ ਇੱਦਾਂ ਹੀ ਕਰਦੇ ਰਹੋ, ਤੁਹਾਨੂੰ ਸਿੱਖਣ ਦੀ ਲੋੜ ਵੀ ਨਹੀਂ ਹੈਗੀ, ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਤੇ ਆਮ ਜਨਤਾ ਦਿਲਜੀਤ ਨੂੰ, ਮੈਨੂੰ ਲੱਗਦਾ ਆਮ ਜਨਤਾ ਦੀ ਆਵਾਜ਼ ਉਹਨਾਂ ਤੱਕ ਪਹੁੰਚਦੀ ਨਹੀਂ ਹੋਣੀ ਜਿਹੜੇ ਕਹਿੰਦੇ ਹੋਣੇ ਕਿ ਦਿਲਜੀਤ ਮਾੜਾ ਕਰਦਾ। ਉਹਨੂੰ ਕਹਿੰਦੇ ਮੈਨੂੰ ਅਗਰ ਅਮਿਤਾਭ ਬੱਚਨ ਕਹਿ ਰਿਹਾ ਜਾਂ ਸ਼ਾਹਰੁਖ ਖਾਨ ਸਾਹਿਬ ਕਹਿ ਰਹੇ ਨੇ ਕਿ ਭਾਈ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਤਾਂ ਦਿਲਜੀਤ ਨੂੰ ਮੈਨੂੰ ਨਹੀਂ ਲੱਗਦਾ ਬਾਕੀ ਟਰੋਲਰਸ ਦੀ ਆਵਾਜ਼ ਉਹਨਾਂ ਤੱਕ ਪਹੁੰਚਦੀ ਹੋਣੀ।
ਅੱਛਾ, ਇੱਕ ਗੱਲ ਹੋਰ ਹੈ, ਲੋਕੀ ਕਹਿੰਦੇ ਨੇ ਕਿ ਜੋ diljit dosanjh ਹੈ, ਜੋ social media ਸ਼ੋਅ ਕਰਦੇ ਆ ਆਪਣੇ ਆਪ ਨੂੰ, ਉਹ ਇਨ ਰਿਐਲਿਟੀ ਦੇ ਵਿੱਚ ਉਹ ਦੇ ਹੈਗੇ ਆ ਕਿ ਨਹੀਂ ਹੈਗੇ, ਤੁਹਾਨੂੰ ਕੀ ਲੱਗਦਾ ਹੈ?
ਬਹੁਤ ਚੀਜ਼ਾਂ ਹੁੰਦੀਆਂ, PR ਕੰਮ ਕਰਦੀ ਹੈ, ਮੈਨੇਜਮੈਂਟ ਕੰਮ ਕਰਦੀ ਹੈ। ਜਦੋਂ ਮੈਨੇਜਮੈਂਟ ਜਾਂ ਜਿਹੜੀ ਮੈਨੇਜਰਸ ਹੁੰਦੇ ਨੇ, ਉਹਨਾਂ ਦਾ ਕੰਮ ਆਹੀ ਹੁੰਦਾ ਕਿ ਇੱਕ ਪਬਲਿਕ ਸੈਲੀਬ੍ਰਿਟੀ ਨੂੰ ਲੋਕਾਂ ਸਾਹਮਣੇ ਪੇਸ਼ ਰੱਖਣਾ, ਇੱਦਾਂ ਦਾ ਰੱਖਣਾ ਕਿ ਹੈਪੀ ਰੱਖਣਾ। ਹੋ ਸਕਦਾ ਦਿਲਜੀਤ ਨੂੰ ਵਲੌਗ ਬਣਾਉਣੇ ਅੱਛੇ ਨਾ ਲੱਗਦੇ ਹੋਣ, ਹੋ ਸਕਦਾ ਦਿਲਜੀਤ ਨੂੰ ਜਿਹੜੇ ਉਹ ਰੀਲਸ ਬਣਾਉਂਦੇ ਨੇ ਅੱਛੀਆਂ ਨਾ ਲੱਗਦੀਆਂ ਹੋਣ, ਬਟ ਉਹ PR agency ਜਿਹੜੀਆਂ ਕੰਮ ਕਰਦੀਆਂ ਉਹ ਤਾਂ ਹੀ ਰੱਖਦੀਆਂ ਕਿ ਦਿਲਜੀਤ ਲੋਕਾਂ ਵਿੱਚ ਛਾਏ ਰਹਿਣਾ। ਅਸੀਂ ਕਿਉਂ ਹਰ ਪੁਰਾਣੇ ਕਲਾਕਾਰ ਦੇ interview ਤੋਂ ਸੁਣਦੇ ਹਾਂ, ਜੇਕਰ ਤੁਸੀਂ ਅੱਜ ਹੁੰਦੇ social media 'ਤੇ ਹੁੰਦੇ ਤੁਹਾਨੂੰ ਲੱਗਦਾ ਤੁਹਾਡੀ ਚੜ੍ਹਾਈ ਵੱਧ ਹੁੰਦੀ? ਉਹਨੇ ਕਹਿਣਾ ਹਾਂ ਹੋ ਸਕਦਾ ਤੁਹਾਡੀ ਚੜ੍ਹਾਈ ਵੱਧ ਹੁੰਦੀ, ਅਸੀਂ ਲੋਕਾਂ ਨਾਲ ਰੂਬਰੂ ਰਹਿੰਦੇ, ਲੋਕਾਂ ਨਾਲ ਗੱਲਬਾਤ ਕਰਦੇ, ਲਾਈਵ ਕਰਦੇ, ਲੋਕਾਂ ਨਾਲ ਇੰਟਰੈਕਸ਼ਨ ਸਾਡੀ ਵੱਧਦੀ, ਫੈਨਸ ਨਾਲ ਇੰਟਰੈਕਸ਼ਨ ਵੱਧਦੀ, ਇੱਕ ਅੱਧੀ ਰੀਲ ਵਾਇਰਲ ਹੁੰਦੀ।
ਉਹ ਪੁਰਾਣੇ ਕਲਾਕਾਰ ਕਹਿੰਦੇ ਨੇ, ਜੇ ਹਾਂ ਅਸੀਂ ਉਸ ਤੋਂ ਬਾਅਦ ਉਸ ਦੌਰ ਦੀ ਥਾਂ ਇਸ ਦੌਰ 'ਚ ਹੁੰਦੇ ਤਾਂ ਮੇ ਬੀ ਸਾਡੇ ਜਿਹੜੇ ਫੈਨ ਹੋਣ ਨੇ ਉਹ ਹੋਰ ਹੁੰਦੇ। ਤਾਂ ਇਹ ਜ਼ਰੂਰੀ ਨਹੀਂ ਦਿਲਜੀਤ ਆਪਣੀ ਪਬਲਿਕ ਲਾਈਫ 'ਚ ਕਿੱਦਾਂ ਦਾ ਹੈ ਜਾਂ ਸੋਸ਼ਲੀ ਕਿੱਦਾਂ ਦਾ ਹੈ। Diljit dosanjh ਜੇਕਰ ਆਪਣੇ ਕਰੀਅਰ ਦੇ ਉਸ ਮੁਕਾਮ 'ਤੇ ਪਹੁੰਚੇ ਨੇ, ਗੁਰਦੁਆਰੇ ਤੋਂ ਸਿੱਖ ਕੇ, ਕੀਰਤਨ ਸਿੱਖ ਕੇ ਉਹ ਕੋਚੇਲਾ ਦੀ ਸਟੇਜ 'ਤੇ ਗਏ ਨੇ, ਯੂਕੇ ਦਾ ਵੈਂਬਲੀ ਸਟੇਡੀਅਮ ਉਹਨਾਂ ਨੇ ਪੂਰਾ ਫਿਲ ਕੀਤਾ, ਲਾਸ ਏਂਜਲਸ ਦਾ ਸਟੇਡੀਅਮ ਜੇਕਰ ਪੂਰਾ ਫਿਲ ਕੀਤਾ, ਤਾਂ I don't think Diljit ਦੀ ਕਾਬਲੀਅਤ ਤੇ ਉਹਨਾਂ ਦੀ ਆਰਟ 'ਤੇ ਕਿਸੇ ਨੂੰ ਸਵਾਲ ਉਠਾਉਣੇ ਚਾਹੀਦੇ ਨੇ। ਪਰਸਨਲ ਚੋਇਸ ਹਰ ਬੰਦੇ ਦੀ ਆਪਣੀ ਵੱਖਰੀ ਹੁੰਦੀ ਹੈ, ਹਰ ਬੰਦੇ ਦੀ ਪਰਸਨੈਲਿਟੀ ਵੱਖਰੀ ਹੁੰਦੀ ਹੈ, ਬਟ ਐਜ਼ ਫਾਰ ਐਜ਼ ਉਹ ਪੰਜਾਬ ਨੂੰ, ਪੰਜਾਬੀ ਨੂੰ ਤੇ ਪੰਜਾਬੀਅਤ ਨੂੰ ਕਿੱਥੇ ਲੈ ਕੇ ਗਏ ਨੇ। ਹੁਣ ਅਸੀਂ ਜੇਕਰ ਦੂਸਰੇ ਸਟੇਟਸ ਤੋਂ ਗੱਲ ਕਰੀਏ ਨਾ, ਮੈਂ ਆਪਣੇ ਦੋਸਤਾਂ ਨਾਲ ਗੱਲ ਕਰਦਾ ਦੂਸਰੇ ਸਟੇਟਸ ਦੇ, ਉਹ ਬਹੁਤ ਮੁਹੱਬਤ ਕਰਦੇ ਨੇ, ਉਹ ਦਿਲਜੀਤ ਨੂੰ ਤੇ ਸਿੱਧੂ ਮੂਸੇਵਾਲੇ ਨੂੰ ਬਹੁਤ ਮੁਹੱਬਤ ਕਰਦੇ ਨੇ। ਇਹ ਦੋ ਟਰਬਨ ਕੈਰਿੰਗ ਸਿੱਖ ਸਿੰਗਰਸ ਨੇ ਜਿਹੜੇ ਆਪਣੇ ਮਿਊਜ਼ਿਕ ਨੂੰ, ਚਾਹੇ ਉਹ ਸੂਫੀ ਹੈ, ਹਿਪ ਹੌਪ ਹੈ, ਕਿਸੇ ਵੀ ਤਰੀਕੇ ਦਾ ਮਿਊਜ਼ਿਕ ਹੈ, ਕਲਾਸੀਕਲ ਹੈ, ਉਹ ਇਸ ਲੈਵਲ 'ਤੇ ਲੈ ਕੇ ਗਏ ਨੇ ਕਿ that even ਜਿਸ ਬੰਦੇ ਨੂੰ ਪੰਜਾਬੀ ਨਹੀਂ ਵੀ ਆਉਂਦੀ ਉਹ ਵੀ ਜਾਣਦਾ ਕਿ who is Diljit Dosanjh and who is Sidhu Moosewala.